ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਨਵੇਂ ਬਲੌਗ ਵਿੱਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਪੂਰਾ ਦੇਖਿਓ ਜੀ। ਆਪਾਂ ਚਲਾ ਲਈ ਆਟਾ ਪੀਹਣ ਵਾਲੀ ਚੱਕੀ ਸਵੇਰੇ ਸਵੇਰੇ। ਪਹਿਲਾਂ ਆਟਾ ਕੱਢਿਆ ਸੀਗਾ ਤੇ ਹੁਣ ਕੱਢ ਰਹੇ ਹਾਂ ਪਸ਼ੂਆਂ ਦੀ ਲੇਟੀ। ਲਾਈਟ ਵੀ ਇਹ ਠੀਕ ਹੀ ਖਾਂਦੀ ਹੈ ਜੀ, ਕੋਈ ਬਾਹਲੀ ਨਹੀਂ ਆ। ਲੇਟੀ 'ਤੇ ਇਹਦਾ ਲੋਡ ਦੇਖ ਸਕਦੇ ਹੋ ਪੰਜ ਸੱਤ ਪਰਸੈਂਟ ਹੈ ਅਤੇ ਮੰਨ ਲਾ ਖਾਣ ਵਾਲੇ ਆਟੇ 'ਤੇ, ਬਰੀਕ ਆਟੇ 'ਤੇ ਹੁੰਦਾ ਹੈਗਾ ਦਸ ਕੁ ਪਰਸੈਂਟ ਦਾ। ਖੈਰ, ਵਧੀਆ ਚੀਜ਼ ਹੈਗੀ।
ਖੋਲੀ ਨਾ ਪੁੱਤ, ਸੜਕ ਤੇ ਵਗ ਜਾਂਦੀ। ਹਾਂ, ਠੀਕ ਹੈ ਜੀ। ਹਟ ਵੀ ਗਿਆ ਤਾਂ ਮੀਂਹ ਤਾਂ, ਕਣੀਆਂ ਤਾਂ ਹਟ ਵੀ ਗਈਆਂ। ਇਹ ਡਿੱਗੀਆਂ ਸੀ, ਕਣੀਆਂ ਵਧ ਗਈਆਂ, ਭੂਰ ਵਧ ਗਈ।
ਹਾਂ, ਨਾ ਕਿਸੇ ਨਾ ਆਈ ਜਾਂਦਾ।
ਹੂੰ।
ਦੀਰਾ ਕਣੀਆਂ ਹੋਏ ਹੋਏ ਮੌਸਮ।
ਚਾਦਰ ਭਿਉਂ ਜੀਆਂ ਨੇ।
ਇੱਕ ਦਿਨ ਦੇ ਵਿੱਚ ਛੁੱਟੀ ਮਿਲੀ।
ਨਹੀਂ ਨਹੀਂ ਨਹੀਂ, ਕਣੀਆਂ 'ਚ ਨਹੀਂ ਜਾਣਾ। ਉਰੇ ਆ ਖੰਡ, ਜ਼ੁਕਾਮ ਲੱਗਿਆ ਪਿਆ ਆ। ਉਰੇ ਆ ਜਾ, ਤੇਜ਼ ਹੋ ਗਿਆ। ਅੰਦਰ ਆ ਜਾ ਖੰਡ, ਭੱਜੋ ਭੱਜੋ।
ਲਾਡੋ ਨੂੰ ਚਲੇ ਆਵੇ।
ਲਾਡੋ ਦੇਤਾ ਉੱਤੇ।
ਲਾਡੋ ਦਾ ਉੱਤੇ ਉਹ ਦੇਤਾ।
ਜੇ ਬਾਹਲਾ ਵਧ ਗਿਆ ਤਾਂ ਚੱਕ ਕਰ ਲਾਂਗੇ। ਆਈਸਕ੍ਰੀਮ ਹੁਣ ਮਿਲ ਗਿਆ ਕਸਟਰਡ।
ਬਾਜੀ ਵਾਹ, ਮੰਮਾ ਤਾਂ ਸਭ ਤੋਂ ਬੈਸਟ ਆ।
ਅੱਛਾ।
ਮੰਮਾ।
ਹਾਂ।
ਓ ਉਧਰ ਵੀ।
ਖੜ ਜਾ, ਖੜ ਜਾ ਲਾਡੋ। ਥੋੜੀਆਂ ਥੋੜੀਆਂ ਕਣੀਆਂ ਜਿਹੀਆਂ ਹਟੀਆਂ। ਚੁੱਪ ਕਰੋ, ਰੌਲਾ ਨਾ ਪਾਓ। ਬੜੀ ਹੈ। ਲੈ ਪਿਆ ਮੀਂਹ।
ਲਾਡੋ ਵੀ ਭਿੱਜ ਗਈ ਮੀਂਹ 'ਚ ਵਿਚਾਰੀ। ਤੇ ਮੀਂਹ ਪੈਂਦੇ ਦੇ ਵਿੱਚ ਰਲਾਈ ਸੰਨੀ ਦਵਾ ਦਵਾ, ਮੱਲਾ ਰਲਾਇਆ ਵਰਗੀ ਸੀਗੀ, ਥੋੜੀ ਜਿਹੀ ਰਹਿ ਗਈ ਸੀਗੀ ਜਦੋਂ ਨੂੰ ਮੀਂਹ ਸ਼ੁਰੂ ਹੋ ਗਿਆ। ਵਧੀਆ ਪੰਤਾਲੇ ਚੱਲ ਗਏ, ਵਧੀਆ ਠੰਡ ਹੋ ਜੂ। ਚੱਲ ਹੈ। ਹਾਂ, ਚੱਕੀ ਜਾਂਦੇ ਸੀਗੇ, ਰਲਾ ਤਾਂ ਲਈ ਸੀ, ਸਹੀ ਗੱਲ ਹੈ। ਪਤਾ ਨਹੀਂ ਹਾਰਾ ਟਕਿਆ ਕਿ ਰਹਿ ਮੀਂਹ ਟਕਿਆ। ਓਹੋ।
ਆਕੇ ਮੀਂਹ ਪੈ ਆ, ਹੁਣ ਚੱਕ ਦਾਂਗੇ ਲਾ ਕੇ।
ਤੂੜੀ ਲੱਗ ਗਈ। ਹਾਂ।
ਹਾਂਜੀ, ਮੀਂਹ ਪੈ ਰਿਹਾ। ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਮੀਂਹ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।